ਓ ਵਾਹਿਗੁਰੂ ਜੀ, ਅੱਜ ਅਸੀਂ ਜਾ ਰਹੇ ਹਾਂ ਬਿੱਲੀ ਬਰੈਂਚ ਸਮਾਗਮ ਤੇ। ਹੁਣ ਅਸੀਂ ਸਮਾਗਮ ਹੀ ਅਟੈਂਡ ਕਰਨੇ ਆ ਤੇ ਸਾਰਿਆਂ ਨੂੰ ਦ- ਦਰਸ਼ਨ ਕਰਾਉਣੇ ਆ ਜੀ। ਸਮਾਗਮ ਤੇ ਵਾਹਿਗੁਰੂ ਪਹੁੰਚ ਚੱਲੇ ਆਪਾਂ ਬਿੱਲੀ ਬੜੈਚ।
ਵਾਹਿਗੁਰੂ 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 ਵਾਹਿਗੁਰੂ।
ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। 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 ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮ ਸ੍ਰੀ ਵਾਹਿਗੁਰੂ। ਜੀ ਆਪਣੇ ਬਣਾ ਲੋ ਗੋਲੇ, ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ ਜੀ। ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ ਜੀ। ਸਾਨੂੰ ਆਪਣੇ ਬਣਾ ਲੋ ਗੋਲੇ, ਧੰਨ ਗੁਰੂ, ਸਾਨੂੰ ਆਪਣੇ ਬਣਾ ਲੋ ਜੀ। ਆਪਣੇ ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ। ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ।
ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ ਜੀ। ਸਾਨੂੰ ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ ਜੀ। ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ ਜੀ। ਆਪਣੇ ਬਣਾ ਲੋ ਗੋਲੇ, ਧੰਨ ਗੁਰੂ ਰਾਮਦਾਸ ਜੀ।
ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਬੜੇ ਪ੍ਰੇਮ ਨਾਲ ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਨੇ ਬੜੀ ਵੱਡੀ ਕਿਰਪਾ, ਰਹਿਮਤ, ਬਖਸ਼ਿਸ਼ ਆਪਾਂ ਸਾਰਿਆਂ ਉੱਪਰ ਕੀਤੀ ਹੈ। ਤਿੰਨ ਰਾਤਾਂ ਦਾ ਸਮਾਂ ਗੁਰਦੁਆਰਾ ਸਾਹਿਬ ਰਾਣਾ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਆਪਣੀ ਗੋਦੀ ਵਿੱਚ ਬੈਠਣ ਦਾ ਬਖਸ਼ਿਆ, ਜਿਹਦੇ ਵਿੱਚੋਂ ਦੋ ਰਾਤਾਂ ਦੇ ਦੀਵਾਨ ਸੰਪੂਰਨ ਹੋਏ, ਤੀਸਰੀ ਰਾਤ ਦੇ ਦੀਵਾਨ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜ ਰਹੇ ਹਨ। ਪਰਸੋਂ ਵੀ ਸੰਗਤਾਂ ਨੇ ਹਾਜ਼ਰੀ ਭਰੀ, ਕੱਲ੍ਹ ਵੀ ਹਾਜ਼ਰੀਆਂ ਭਰੀਆਂ, ਅੱਜ ਵੀ ਸੰਗਤ ਆਈ ਹੈ। ਪਰ ਮੈਂ ਤੁਹਾਨੂੰ ਕੱਲ੍ਹ ਕਿਹਾ ਸੀ, ਕਈ ਉਹ ਹੋਣਗੇ ਜਿਹੜੇ ਪਰਸੋਂ ਨਹੀਂ ਆਏ, ਉਹ ਕਹਿੰਦੇ ਅਸੀਂ ਕੱਲ੍ਹ ਨੂੰ ਚੱਲਾਂਗੇ, ਉਹ ਕੱਲ੍ਹ ਆਏ ਨੇ। ਜਿਹੜੇ ਕੱਲ੍ਹ ਨਹੀਂ ਆਏ ਉਹ ਅੱਜ ਆਏ ਨੇ। ਤੇ ਇੱਕ ਉਹ ਨੇ ਜਿਹੜੇ ਨਾ ਤੇ ਪਰਸੋਂ ਆਏ, ਨਾ ਕੱਲ੍ਹ ਆਏ ਤੇ ਨਾ ਉਹ ਅੱਜ ਹੀ ਆਏ ਨੇ। ਉਹ ਤਿੰਨ ਦਿਨਾਂ ਵਿੱਚ ਇਹੀ ਸੋਚਦੇ ਰਹੇ ਬੈਠੇ ਵੀ ਹਜੇ ਤੇ ਬਹੁਤ ਸਮਾਂ ਹੈ, ਜਾ ਆਵਾਂਗੇ, ਦੋ ਦਿਨ ਹੈਗੇ ਨੇ ਹਜੇ ਹੋਰ, ਇੱਕ ਦਿਨ ਹੈਗਾ ਹੋਰ। ਪਰ ਸਤਿਗੁਰਾਂ ਦੀ ਬਾਣੀ ਕੁਛ ਹੋਰ ਗੱਲ ਕਹਿੰਦੀ ਹੈ। ਮਹਾਰਾਜ ਕਹਿੰਦੇ ਨੇ, ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ, ਦੂਜੇ ਭਾਏ ਪਿਆਲੋ। ਬੰਦੇ ਦੀ ਜ਼ਿੰਦਗੀ ਇਦਾਂ ਹੀ ਅੱਜ ਕੱਲ੍ਹ ਅੱਜ ਕੱਲ੍ਹ ਕਰਦਿਆਂ ਕਰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਉਹ ਆਖਰੀ ਬੰਨਾ ਆ ਜਾਂਦਾ ਜਦੋਂ ਗਾਂਹ ਕੋਈ ਹੱਥ ਪੱਲੇ ਕੁਛ ਵੀ ਨਹੀਂ ਫਿਰ ਰਹਿੰਦਾ। ਇਹ ਤੇ ਜਦੋਂ ਸਮਾਂ ਬਣ ਜਾਵੇ, ਜਦੋਂ ਸੱਚੇ ਪਾਤਸ਼ਾਹ ਕਿਰਪਾ ਕਰਕੇ ਸੱਦ ਲੈਣ, ਜਦੋਂ ਕੰਨਾਂ 'ਚ ਆਵਾਜ਼ ਪੈ ਜਾਵੇ, ਉਦੋਂ ਹੀ ਦੌੜ ਤੁਰਨਾ ਚਾਹੀਦਾ ਹੈ। ਕਬੀਰ ਕਾਲ ਕਰੰਤਾ ਅਬਹਿ ਕਰ ਅਬ ਕਰਤਾ ਸੋਇ ਤਾਰੂ। ਜਿਹੜਾ ਕੰਮ ਕੱਲ੍ਹ ਨੂੰ ਕਰਨਾ ਹੈ ਉਹ ਅੱਜ ਕਰ। ਜੀ ਦਿਨ ਥੋੜੇ ਰਹਿ ਗਏ, ਬੜੇ ਥੋੜੇ ਦਿਨ ਨੇ। ਮਹਾਰਾਜ ਕਹਿੰਦੇ ਨੇ ਗਣ ਘਾਲੇ ਸਭ ਦਿਵਸ ਸਾਸ ਨਹੀਂ ਬੜਨ ਘਟਨ ਦਿਲ ਸਾਰ। ਗਿਣਤੀ ਦੇ ਸਾਹ ਮਿਲੇ ਨੇ ਸਾਨੂੰ ਸਾਰਿਆਂ ਨੂੰ। ਤੈਨੂੰ ਲੱਗਦਾ ਵੀ ਮੈਂ ਹਜੇ ਵੀਹਾਂ ਕੁ ਸਾਲਾਂ ਦਾ, ਮੇਰੇ ਕੋਲ ਸੱਠ ਸੱਤਰ ਸਾਲ ਪਏ ਨੇ। ਤੈਨੂੰ ਲੱਗਦਾ ਮੈਂ ਚਾਲੀਆਂ ਪੰਜਾਹਾਂ ਸਾਲਾਂ ਦਾ, ਹਜੇ ਮੇਰੇ ਕੋਲ ਵੀਹ ਤੀਹ ਸਾਲ ਪਏ ਨੇ। ਪਰ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਨਹੀਂ, ਵਹਿਮ ਹੈ। ਆਹ ਜਿਹੜਾ ਕੱਪੜਾ ਪਾਇਆ ਨਾ, ਇਹਦੀ ਵੀ ਮੁਨਿਆਦ ਹੈ, ਕੋਈ ਸਾਲ ਦੋ ਸਾਲ ਪੰਜ ਸਾਲ ਕੱਢੇਗਾ, ਪਰ ਜਿਹੜਾ ਆਹ ਸਰੀਰ ਦਾ ਕੱਪੜਾ ਨਾ ਜੀ, ਇਹਦੀ ਕੋਈ ਮੁਨਿਆਦ ਨਹੀਂ ਇੱਥੇ। ਯਾਦ ਰੱਖਿਓ, ਜੇ ਕਦੇ ਮਨ ਆਖੇ ਨਾ ਭੱਜੇ ਇਸ ਪਾਸੇ ਤੋਂ, ਇਹਨੂੰ ਆਹ ਗੱਲ ਕਿਹਾ ਕਰੋ।
ਸੰਤ ਮਹਾਰਾਜ ਰਾੜੇ ਸਾਹਿਬ ਵਾਲੇ ਬਾਬਾ ਈਸ਼ਰ ਸਿੰਘ ਸਾਹਿਬ ਜੀ ਉਹ ਧਾਰਨਾ ਇਦਾਂ ਪੜ੍ਹਦੇ ਹੁੰਦੇ ਸੀ। ਜਦੋਂ ਸੱਚਖੰਡ ਚੱਲੇ ਸੀ ਨਾ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਤੇ ਉਹਨਾਂ ਨੇ ਸੱਚਖੰਡ ਜਾਣ ਤੋਂ ਪਹਿਲਾਂ ਕਈ ਦੀਵਾਨਾਂ 'ਚ ਧਾਰਨਾ ਪੜ੍ਹਨੀ ਸ਼ੁਰੂ ਕਰ ਦਿੱਤੀ ਸੀ। ਤੇ ਸਾਨੂੰ ਸਾਰਿਆਂ ਨੂੰ ਸੁਨੇਹਾ ਹੈ ਜੀ, ਦਿਨ ਥੋੜੇ ਰਹਿ ਗਏ ਹੋ ਗਿਆ ਪੁਰਾਣਾ ਚੋਲਾ, ਪੁਰਾਣਾ ਚੋਲਾ ਜੀ, ਦਿਨ ਥੋੜੇ ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ ਹੋ ਗਿਆ
ਪੁਰਾਣਾ ਚੋਲਾ, ਦਿਨ ਤਾਂ ਥੋੜੇ ਰਹਿ ਗਏ ਹੋ ਗਿਆ ਪੁਰਾਣਾ ਚੋਲਾ।
ਦਿਨ ਥੋੜੇ ਰਹਿ ਗਏ ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ ਹੋ ਗਿਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ
ਹੋ ਗਿਆ ਪੁਰਾਣਾ ਚੋਲਾ ਜੀ।
ਦਿਨ ਥੋੜੇ ਰਹਿ ਗਏ ਹੋ ਗਿਆ, ਦਿਨ ਥੋੜੇ, ਹਾਂ ਦਿਨ ਥੋੜੇ ਰਹਿ ਗਏ, ਥੋੜੇ ਹੀ ਰਹਿ ਗਏ, ਥੋੜੇ ਰਹਿ ਗਏ, ਥੋੜੇ ਹੀ ਰਹਿ ਗਏ,
ਥੋੜੇ ਰਹਿ ਗਏ, ਥੋੜੇ ਰਹਿ ਗਏ, ਦਿਨ ਥੋੜੇ ਰਹਿ ਗਏ, ਥੋੜੇ ਰਹਿ ਗਏ,
ਥੋੜੇ ਹੀ ਰਹਿ ਗਏ, ਥੋੜੇ ਰਹਿ ਗਏ, ਥੋੜੇ ਰਹਿ ਗਏ, ਥੋੜੇ ਹੀ ਰਹਿ ਗਏ।
ਥੋੜੇ ਰਹਿ ਗਏ, ਥੋੜੇ ਰਹਿ ਗਏ,
ਦਿਨ ਥੋੜੇ ਰਹਿ ਗਏ, ਥੋੜੇ ਹੀ, ਥੋੜੇ ਰਹਿ ਗਏ, ਥੋੜੇ ਹੀ ਰਹਿ ਗਏ,
ਥੋੜੇ ਰਹਿ ਗਏ, ਥੋੜੇ ਰਹਿ ਗਏ, ਥੋੜੇ ਰਹਿ ਗਏ, ਥੋੜੇ ਰਹਿ ਗਏ।
ਦਿਨ ਥੋੜੇ ਰਹਿ ਗਏ ਹੋ ਗਿਆ ਪੁਰਾਣਾ ਚੋਲਾ, ਦਿਨ ਥੋੜੇ ਹੀ ਰਹਿ ਗਏ ਹੋ ਗਿਆ ਪੁਰਾਣਾ ਚੋਲਾ ਜੀ, ਦਿਨ ਥੋੜੇ ਰਹਿ ਗਏ
ਹੋ ਗਿਆ ਪੁਰਾਣਾ ਚੋਲਾ ਜੀ, ਥੋੜੇ ਰਹਿ ਗਏ, ਹੋ ਗਿਆ ਪੁਰਾਣਾ
ਬੋਲੋ, ਥੋੜੇ ਹੀ ਰਹਿ ਗਏ ਹੋ ਗਿਆ, ਦਿਨ ਥੋੜੇ। ਇੱਕ ਵਾਰੀ ਫਿਰ ਬੋਲੋ, ਥੋੜੇ ਰਹਿ ਗਏ ਹੋ ਗਿਆ।
ਦਿਨ ਹਾਂ ਓਏ ਇਹ ਨਹੀਂ ਤੇਰਾ ਦੇਸ ਮਨਾ ਪਰਦੇਸੀਆ, ਇਹ ਨਹੀਂ ਤੇਰਾ ਦੇਸ ਮਨਾ ਪਰਦੇਸੀਆ।
ਏ ਨਹੀਂ ਤੇਰਾ
ਫਰੀਦਾ ਪੰਖ ਨੂੰ ਆਪਣੇ ਘਰੋਂ ਚਲਿਆ ਜਾਂਦਾ ਹੈ।
ਵਸਦੇ ਨਾ ਵੇਖੇ ਜਿਹੜੇ ਕਿਸੇ ਨੂੰ ਉਜਾੜਦੇ, ਵਸਦੇ ਨਾ ਵੇਖੇ ਜਿਹੜੇ ਕਿਸੇ ਨੂੰ ਉਜਾੜਦੇ।
ਵਸਦੇ ਨਾ ਵੇਖੇ, ਵਸਦੇ ਨਾ ਵੇਖੇ ਜਿਹੜੇ ਕਿਸੇ ਨੂੰ ਉਜਾੜ, ਵਸਦੇ ਨਾ ਵੇਖੇ ਜਿਹੜੇ ਕਿਸੇ ਨੂੰ ਉਜਾੜਦੇ। ਵਸਦੇ ਨਾ ਵੇਖੇ ਜਿਹੜੇ ਕਿਸੇ ਨੂੰ, ਜਿਹੜੇ ਕਿਸੇ ਨੂੰ ਉਜਾੜਦੇ, ਕਿਸੇ ਨੂੰ, ਕਿਸੇ ਨੂੰ ਉਜਾੜਦੇ, ਕਿਸੇ ਨੂੰ ਉਜਾੜਦੇ। ਬੈਠਾ ਸੋਢੀ ਬਾਦਸ਼ਾਹ ਬੈਠਾ ਗੱਜ ਕੇ ਸੋਢੀ
ਸੋਢੀ ਬਾਦਸ਼ਾਹ।
ਬੈਠਾ, ਸੋਢੀ ਬਾਦਸ਼ਾਹ, ਸੋਢੀ ਬਾਦਸ਼ਾਹ, ਸੋਢੀ ਬਾਦਸ਼ਾਹ ਜੀ ਬੈਠਾ, ਸੋਢੀ ਬਾਦਸ਼ਾਹ,
ਬੈਠਾ ਸੋਢੀ ਬਾਦਸ਼ਾਹ,
ਸੋਢੀ ਬਾਦਸ਼ਾਹ ਬੈਠਾ, ਬੈਠਾ ਸੋਢੀ। ਹੋਏਗਾ ਛੇ ਵਜੇ ਤੋਂ ਗਿਆਰਾਂ ਵਜੇ ਦਾ। ਪੰਥ ਦੇ ਮਹਾਨ ਰਾਗੀ ਕਵੀਸ਼ਰ ਵਿਦਵਾਨ ਸਾਧੂ ਸੰਤ ਉੱਥੇ ਹਾਜ਼ਰੀਆਂ ਭਰਨਗੇ। ਆਪ ਸਾਰੀਆਂ ਸੰਗਤਾਂ ਨੇ ਜਿੱਥਾਂ ਜਿੱਦਾਂ ਇੱਥੇ ਹਾਜ਼ਰੀ ਬਖਸ਼ੀ ਹੈ, ਇਦਾਂ ਹੀ ਉਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀ ਬਖਸ਼ਿਓ। ਗਿਆਰਾਂ, ਬਾਰਾਂ, ਤੇਰਾਂ ਦੇ ਦੀਵਾਨ ਹੋਣਗੇ। ਤੇ ਜਿਹੜੀ ਖਾਸ ਗੱਲ ਹੈ ਉਹ ਧਿਆਨ ਨਾਲ ਸੁਣੋ।
ਤੇਰਾਂ ਤਰੀਕ ਨੂੰ ਦਿਨੇ ਗਿਆਰਾਂ ਵਜੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਏਗਾ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਨਹੀਂ ਛਕਿਆ ਉਹ ਮਨ ਬਣਾਓ, ਤੇ ਜਿਨ੍ਹਾਂ ਨੇ ਛਕਿਆ ਕੋਈ ਗਲਤੀ ਹੋ ਗਈ ਹੈ, ਕਿਸੇ ਕਾਰਨ ਕਰਕੇ ਸ੍ਰੀ ਸਾਹਿਬ ਲਾਹੁਣਾ ਪੈ ਗਿਆ, ਉਹ ਪੰਜਾਂ ਪਿਆਰਿਆਂ ਤੋਂ ਆਪਣੀ ਸੁਧਾਈ ਜ਼ਰੂਰ ਕਰਵਾਓ ਜੀ। ਮੈਂ ਬਹੁਤ ਵਾਰੀ ਕਹਿੰਦਾ ਹੁੰਦਾ ਸੰਗਤੇ, ਸਾਡੀਆਂ ਸਟੇਜਾਂ ਤੋਂ ਇਹ ਤੇ ਕਿਹਾ ਜਾਂਦਾ ਹੈ ਵੀ ਅੰਮ੍ਰਿਤ ਛਕੋ, ਪਰ ਇਹ ਨਹੀਂ ਕੋਈ ਕਹਿੰਦਾ ਵੀ ਜੇ ਕਿਸੇ ਕੋਲੋਂ ਗਲਤੀ ਹੋ ਗਈ ਹੈ ਤਾਂ ਉਹਦੀ ਸੁਧਾਈ, ਉਹਦੀ ਮਾਫੀ ਵੀ ਮੰਗ ਲਓ। ਜੇ ਕੋਈ ਚਾਰ ਕੁਰਹਿਤਾਂ ਚੋਂ ਕੋਈ ਕੁਰਹਿਤ ਹੋਈ ਹੈ ਤੇ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋ ਕੇ ਸਾਰੇ ਜਾਣੇ ਆਪਣੀ ਭੁੱਲ ਬਖਸ਼ਾਉਣ ਦਾ ਯਤਨ ਕਰੋ। ਤੇਰਾਂ ਤਰੀਕ ਨੂੰ ਦਿਨੇ ਗਿਆਰਾਂ ਵਜੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਏਗਾ ਔਰ ਰਾਤ ਦੇ ਦੀਵਾਨ ਸਜਣਗੇ ਛੇ ਤੋਂ ਗਿਆਰਾਂ ਵਜੇ ਤੱਕ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਨਹੀਂ ਛਕਿਆ ਉਹ ਛਕੋ, ਔਰ ਜਿਹੜੀਆਂ ਜਿਹੜੀਆਂ ਸੰਗਤਾਂ ਸਤਿਗੁਰਾਂ ਦੇ ਲੜ ਲੱਗ ਚੁੱਕੀਆਂ ਨੇ ਉਹ ਵੱਧ ਤੋਂ ਵੱਧ ਦੂਜੀਆਂ ਸੰਗਤਾਂ ਨੂੰ ਪ੍ਰੇਰਣਾ ਦਿਓ ਬਈ। ਆਹ ਗੱਲ ਮੇਰੇ ਯਾਦ ਆ ਗਈ ਕਿ ਸੁਣਿਓ, ਮੈਂ ਕਈ ਦੀਵਾਨਾਂ ਅੱਗੇ ਬੇਨਤੀ ਕੀਤੀ ਹੈ, ਜੇ ਅਸੀਂ ਸਾਰੇ ਕਮਰ ਕੱਸਾ ਕਰ ਲਈਏ ਨਾ, ਸਾਰੇ ਹੀ ਜਿੰਨੇ ਆਪਾਂ ਬੈਠੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਮੈਂ ਉਹਨਾਂ ਦੀ ਗੱਲ ਲੱਗਾ ਕਰਨ, ਸਾਰੇ ਜਾਣੇ ਆਪਾਂ ਕਮਰ ਕੱਸਾ ਕਰ ਲਈਏ ਵੀ ਮੈਂ ਆਉਂਦੇ ਸਾਲ ਤੱਕ ਇੱਕ ਜਾਣੇ ਨੂੰ ਅੰਮ੍ਰਿਤ ਜ਼ਰੂਰ ਛਕਾਉਣਾ ਹੈ। ਇੱਕ ਜਾਣੇ ਨੂੰ ਸਾਲ ਵਿੱਚ ਇੱਕ ਨੂੰ ਵੀ ਨਹੀਂ ਛਕਾ ਸਕਦੇ, ਫਿਰ ਤੇ ਚੜ੍ਹਦੀ ਕਲਾ ਹੋ ਗਈ ਆਪਣੀ। ਇੱਕ ਸਾਲ ਵਿੱਚ ਇੱਕ ਜਾਣੇ ਨੂੰ ਅੰਮ੍ਰਿਤ ਛਕਾਉਣਾ ਹੈ। ਸਾਡੀ ਸਾਰੀ ਕੌਮ ਕਿਤੇ ਕਮਰ ਕੱਸਾ ਕਰ ਲਵੇ, ਆਉਂਦੇ ਸਾਲ ਨੂੰ ਸਿੱਖਾਂ ਦੀ ਅੰਮ੍ਰਿਤਧਾਰੀਆਂ ਦੀ ਗਿਣਤੀ ਦੁੱਗਣੀ ਹੋ ਜਾਏਗੀ।
ਵਾਹ ਵਾਹ, ਸ਼੍ਰੀ ਵਾਹਿਗੁਰੂ।
ਆਖੋ ਸਤਿਨਾਮ। ਤੇ ਇਹ ਜਿਹੜੇ ਦੀਵਾਨ ਅਸੀਂ ਰੱਖ ਰਹੇ ਹਾਂ ਪਿੰਡਾਂ ਦੇ ਵਿੱਚ, ਇਹਦਾ ਕਾਰਨ ਇਹੀ ਹੈ ਵੀ ਵੱਧ ਤੋਂ ਵੱਧ ਸੰਗਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਤਿਗੁਰਾਂ ਦੇ ਲੜ ਲੱਗਣ, ਦੰਭੀਆਂ ਪਖੰਡੀਆਂ ਦਾ ਖਹਿੜਾ ਛੱਡ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰਨ। ਲਓ ਆਹ ਬੇਨਤੀ ਬਿਨਾਂ ਸਾਜ਼ਾਂ ਤੋਂ ਸਾਰੇ ਜਾਣੇ ਬੋਲਿਓ ਬਈ, ਸਤਿਗੁਰਾਂ ਦੇ ਦਰ ਘਰ ਦਾ ਸੁਨੇਹਾ ਹੈ, ਹੇ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰੋ। ਜੀ ਕਲਗੀ ਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਕਲਗੀ ਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ।
ਕਲਗੀ ਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਧਰ ਦੇ ਪੁੱਤਰੋ।